ਘਰ ਦੇ ਵਿੱਚ ਬਣਾਵਾਂਗੇ ਜੀ ਦਮ ਆਲੂ ਦੀ ਰੈਸਪੀ, ਬਹੁਤ ਹੀ ਡਿਲੀਸ਼ੀਅਸ, ਬਹੁਤ ਹੀ ਟੇਸਟੀ ਸਬਜ਼ੀ। ਇਸ ਦੇ ਲਈ ਮੈਂ ਛੋਟੇ ਵਾਲੇ ਆਲੂ ਲਏ ਆ ਤੇ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਇੱਕ ਵਿਸਲ ਲਵਾ ਲੈਣੀ ਆ। ਜੇਕਰ ਛੋਟੇ ਆਲੂ ਨਹੀਂ ਹੈਗੇ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਤੁਸੀਂ ਵੱਡੇ ਆਲੂ ਵੀ ਯੂਜ਼ ਕਰ ਸਕਦੇ ਹੋ, ਪਰ ਉਹਨਾਂ ਨੂੰ ਬਾਅਦ ਦੇ ਵਿੱਚ ਕੱਟ ਕਰਕੇ ਤੁਹਾਨੂੰ ਛੋਟੇ ਕਰਨਾ ਪੈਣਾ ਵਾ। ਤਾਂ ਇਹ ਸਾਈਜ਼ ਵਿੱਚ ਪਹਿਲਾਂ ਹੀ ਛੋਟੇ ਹੋਣ ਕਰਕੇ ਇਹਨਾਂ ਨੂੰ ਬਣਾਉਣਾ ਬਹੁਤ ਆਸਾਨ ਹੈ। ਕਈ ਵਾਰੀ ਛੋਟੇ ਆਲੂ ਘਰ ਦੇ ਵਿੱਚ ਪਏ ਰਹਿੰਦੇ ਆ, ਕਿਸੇ ਵੀ ਸਬਜ਼ੀ ਦੇ ਵਿੱਚ ਆਪਾਂ ਨਹੀਂ ਪਾਉਂਦੇਗੇ। ਇਸ ਤਰ੍ਹਾਂ ਤੁਸੀਂ ਇਹਦੀ ਸਬਜ਼ੀ ਬਣਾਓ, ਬਹੁਤ ਹੀ ਡਿਲੀਸ਼ੀਅਸ ਬਣਦੀ ਹੈ। ਤੇ ਇੱਕ ਹੀ ਵਿਸਲ ਲਵਾਉਣੀ ਆ। ਇਸ ਤਰ੍ਹਾਂ ਮੈਂ ਸਾਰੇ ਆਲੂ ਜਿਹੜੇ ਆ ਉਹ ਛਿੱਲ ਲਏ ਆ। ਹੁਣ ਆਪਾਂ ਇਸ ਨੂੰ ਪ੍ਰਿਕ ਕਰ ਲਵਾਂਗੇ। ਇਸ ਤਰ੍ਹਾਂ ਫੋਕ ਲੈ ਕੇ ਤੇ ਇਹਦੇ ਵਿੱਚ ਛੋਟੇ ਛੋਟੇ ਹੋਲ ਜਿਹੜੇ ਆ ਉਹ ਕਰ ਦੇਣੇ ਆ, ਸਾਰੇ ਕਿਤੇ ਹੀ ਕਰ ਦੇਣੇ ਆ, ਤਾਂ ਕਿ ਜਦੋਂ ਅਸੀਂ ਇਹਨੂੰ ਗ੍ਰੇਵੀ ਦੇ ਵਿੱਚ ਪਕਾਈਏ ਤਾਂ ਮਸਾਲਾ ਇਹਦੇ ਅੰਦਰ ਤੱਕ ਚਲਾ ਜਾਵੇ ਤੇ ਆਲੂ ਸਾਨੂੰ ਖਾਣ ਦੇ ਵਿੱਚ ਫੋਕਾ ਨਾ ਲੱਗੇ। ਬਹੁਤ ਹੀ ਡਿਲੀਸ਼ੀਅਸ ਬਣਦਾ। ਇਸ ਤਰ੍ਹਾਂ ਘਰ ਵਿੱਚ ਕਈ ਵਾਰੀ ਗੈਸਟ ਆ ਜਾਣ ਤੇ ਕੋਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਆਲੂ ਦੀ ਇਹ ਰੈਸਪੀ ਬਣਾਓ, ਬਹੁਤ ਹੀ ਡਿਲੀਸ਼ੀਅਸ ਲੱਗੇਗੀ, ਹਰ ਕੋਈ ਤੁਹਾਡੀ ਇਸ ਸਬਜ਼ੀ ਦੀ ਤਾਰੀਫ ਕਰੇਗਾ। ਇਸ ਤਰ੍ਹਾਂ ਮੈਂ ਸਾਰੇ ਆਲੂ ਜਿਹੜੇ ਆ ਉਹ ਪ੍ਰਿਕ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਸਰੋਂ ਦੇ ਤੇਲ ਦੇ ਵਿੱਚ ਥੋੜੇ ਫਰਾਈ ਕਰ ਲੈਣਾ ਵਾ। ਬਿਲਕੁਲ ਥੋੜਾ ਜਿਹਾ ਤੇਲ ਪਾ ਕੇ ਤੇ ਇਹਨਾਂ ਨੂੰ ਆਪਾਂ ਫਰਾਈ ਹੋਣ ਦੇ ਲਈ ਰੱਖ ਦੇਣਾ ਹੈ ਮੀਡੀਅਮ ਫਲੇਮ ਦੇ ਉੱਪਰ। ਨਾਲ ਦੀ ਨਾਲ ਆਪਾਂ ਦੂਜੇ ਕੰਮ ਵੀ ਕਰਦੇ ਰਹਿਣਾ ਵਾ। ਇੱਕ ਦਹੀਂ ਦਾ ਮਸਾਲਾ ਤਿਆਰ ਕਰਾਂਗੇ। ਦਹੀਂ ਤੁਹਾਡਾ ਖੱਟਾ ਨਹੀਂ ਹੋਣਾ ਚਾਹੀਦਾ। ਇੱਕ ਕੌਲੀ ਦਹੀਂ ਹੈ, ਇਹਦੇ ਵਿੱਚ ਮਸਾਲੇ ਪਾ ਦਿੱਤੇ ਆ, ਜੀਰਾ ਪਾਊਡਰ, ਕਸ਼ਮੀਰੀ ਲਾਲ ਮਿਰਚ, ਹਲਦੀ ਪਾਊਡਰ, ਧਨੀਆ ਪਾਊਡਰ ਤੇ ਗਰਮ ਮਸਾਲਾ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈ ਤਾਂ ਉਹ ਵੀ ਤੁਸੀਂ ਇੱਥੇ ਹੀ ਐਡ ਕਰ ਦੇਣੀ ਹੈ। ਤੇ ਇਹਨੂੰ ਆਪਾਂ ਵਿਸਕਰ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦਹੀਂ ਨੂੰ ਬਿਲਕੁਲ ਸਮੂਥ ਕਰ ਲੈਣਾ, ਇਹਦੇ ਵਿੱਚ ਕੋਈ ਵੀ ਲੰਪਸ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਤੇ ਇਹਨੂੰ ਆਪਾਂ ਥੋੜੀ ਦੇਰ ਦੇ ਲਈ ਪਿਆ ਰਹਿਣ ਦਿਆਂਗੇ। ਨਾਲ ਹੀ ਆਪਾਂ ਇੱਕ ਹੋਰ ਮਸਾਲਾ ਤਿਆਰ ਕਰਾਂਗੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪਿਆਜ਼ ਨੂੰ ਗ੍ਰਾਈਂਡ ਕਰ ਲੈਂਦੇ ਆ ਜੀ। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ ਤੇ ਇਹਨਾਂ ਨੂੰ ਆਪਾਂ ਮੋਟਾ-ਮੋਟਾ ਕੱਟ ਕਰਕੇ ਮਿਕਸੀ ਜਾਰ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਚੌਪ ਕਰਕੇ ਵੀ ਬਣਾ ਸਕਦੇ ਹੋ। ਇੱਧਰ ਸਾਡੇ ਆਲੂ ਵੀ ਹੋ ਗਏ ਆ। ਹੁਣ ਆਪਾਂ ਕੁਝ ਖੜੇ ਮਸਾਲੇ, ਜਿਸ ਦੇ ਵਿੱਚ ਦਾਲਚੀਨੀ ਆ, ਦੋ ਹਰੀਆਂ ਇਲਾਇਚੀਆਂ, ਇੱਕ ਲੌਂਗ ਆ, ਤਿੰਨ ਚਾਰ ਕਾਲੀਆਂ ਮਿਰਚਾਂ, ਇਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਲਵਾਂਗੇ। ਇਸ ਤਰ੍ਹਾਂ ਫਲੇਵਰ ਬਹੁਤ ਵਧੀਆ ਆਉਂਦਾ। ਸੇਮ ਕੜਾਈ ਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਹੋਰ ਐਡ ਕੀਤਾ, ਫਿਰ ਆਪਾਂ ਜੀਰਾ ਐਡ ਕੀਤਾ, ਹਿੰਗ ਪਾ ਦਿੱਤੀ ਆ, ਅੱਧਾ ਕੁ ਤੇਜ ਪੱਤਾ ਐਡ ਕੀਤਾ ਵਾ ਤੇ ਜਿਹੜੇ ਅਸੀਂ ਖੜੇ ਮਸਾਲੇ ਕੁੱਟੇ ਸੀ ਉਹ ਪਾ ਦਿੱਤੇ ਆ। ਧਨੀਏ ਦੇ ਬੀਜ ਕੁੱਟ ਕੇ ਪਾਏ ਆ ਜੀ ਤੇ ਅਦਰਕ, ਹਰੀ ਹਰੀ ਮਿਰਚ ਤੇ ਲਸਣ ਦਾ ਪੇਸਟ ਪਾਇਆ ਵਾ। ਫਿਰ ਮੈਂ ਅੱਧਾ ਕੁ ਚਮਚ ਸੌਂਫ ਵੀ ਐਡ ਕਰ ਦਿੱਤੀ ਆ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ 30 ਸੈਕਿੰਡ ਦੇ ਲਈ ਪਕਾਇਆ ਵਾ। ਫਿਰ ਆਪਾਂ ਇਹਦੇ ਵਿੱਚ ਮਿਕਸੀ 'ਚ ਜਿਹੜਾ ਅਸੀਂ ਪਿਆਜ਼ ਗ੍ਰਾਈਂਡ ਕੀਤਾ ਸੀ ਉਹ ਐਡ ਕਰ ਦਿਆਂਗੇ। ਹੁਣ ਆਪਾਂ ਇਸ ਗ੍ਰੇਵੀ ਨੂੰ ਪਕਾ ਲਵਾਂਗੇ।
ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਜੀ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਨਿਕਲ ਜਾਵੇ। ਪਿਆਜ਼ ਨੂੰ ਗੋਲਡਨ ਹੋਣ ਤੱਕ ਆਪਾਂ ਪਕਾ ਲੈਣਾ। ਉਨੀ ਦੇਰ ਤੱਕ ਆਪਾਂ ਟਮਾਟਰ ਦੀ ਪਿਊਰੀ ਬਣਾ ਲੈਂਦੇ ਆ। ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਆ ਤੇ ਇਹਨਾਂ ਨੂੰ ਵੀ ਆਪਾਂ ਸੇਮ ਗ੍ਰਾਈਂਡਰ ਦੇ ਵਿੱਚ ਪਾ ਦਿਆਂਗੇ। ਤੇ ਥੋੜੇ ਜਿਹੇ ਕਾਜੂ ਆ 4-5, ਇੱਕ ਚਮਚ ਦੇ ਕਰੀਬ ਆਪਾਂ ਇੱਥੇ ਮਗਜ ਐਡ ਕੀਤੇ ਆ। ਇਹਨਾਂ ਨੂੰ ਵੀ ਆਪਾਂ ਇਕੱਠਾ ਹੀ ਗ੍ਰਾਈਂਡ ਕਰ ਲਿਆ। ਮਗਜ ਤੇ ਕਾਜੂ ਟਮਾਟਰ ਨਾਲ ਗ੍ਰਾਈਂਡ ਕਰ ਲਓ, ਕਿਉਂਕਿ ਬਾਅਦ ਦੇ ਵਿੱਚ ਇਕੱਲੇ ਗ੍ਰਾਈਂਡ ਕਰਨੇ ਔਖੇ ਹੋ ਜਾਂਦੇ ਆ, ਉਹਦੇ ਲਈ ਫਿਰ ਤੁਹਾਨੂੰ ਬਾਅਦ ਦੇ ਵਿੱਚ ਪਾਣੀ ਐਡ ਕਰਨਾ ਪੈਂਦਾ ਵਾ। ਤਾਂ ਇਸੇ ਤਰ੍ਹਾਂ ਟਮਾਟਰ ਦੇ ਵਿੱਚ ਬਹੁਤ ਵਧੀਆ ਇਹ ਮਿਕਸ ਹੋ ਜਾਂਦੇ ਆ। ਤੇ ਟਮਾਟਰ ਦੀ ਪਿਊਰੀ ਵੀ ਆਪਾਂ ਐਡ ਕਰ ਦਿੱਤੀ ਆ, ਕਿਉਂਕਿ ਪਿਆਜ਼ ਸਾਡੇ ਬਣ ਗਏ ਸੀਗੇ। ਹੁਣ ਆਪਾਂ ਇਸ ਗ੍ਰੇਵੀ ਨੂੰ ਪਹਿਲਾਂ ਚੰਗੀ ਤਰ੍ਹਾਂ ਪਕਾ ਲੈਣਾ, ਜਦੋਂ ਤੱਕ ਇਹ ਗ੍ਰੇਵੀ ਜਿਹੜੀ ਆ ਉਹ ਕੜਾਈ ਨਹੀਂ ਛੱਡ ਦਿੰਦੀ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਗ੍ਰੇਵੀ ਸਾਡੀ ਬਣ ਗਈ ਹੈ, ਇਹਨੇ ਕੜਾਈ ਦਾ ਤੱਲਾ ਜਿਹੜਾ ਹੈ ਉਹ ਛੱਡ ਦਿੱਤਾ ਵਾ। ਹੁਣ ਆਪਾਂ ਇਸ ਦੇ ਵਿੱਚ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਤੇਲ ਅਸੀਂ ਨਹੀਂ ਸੀ ਪਾਇਆ, ਇਸ ਕਰਕੇ ਬਹੁਤ ਜ਼ਿਆਦਾ ਤੇਲ ਜਿਹੜਾ ਹੈ ਉਹ ਰਿਲੀਜ਼ ਨਹੀਂ ਹੋਇਆਗਾ। ਤੇ ਜੇਕਰ ਤੁਸੀਂ ਜ਼ਿਆਦਾ ਤੇਲ ਪਾਓਗੇ ਤਾਂ ਇੱਥੇ ਗ੍ਰੇਵੀ ਤੁਹਾਡੀ ਤੇਲ ਨੂੰ ਵੀ ਰਿਲੀਜ਼ ਕਰ ਦੇਗੀ, ਪਰ ਇਹਨੇ ਕੜਾਈ ਨੂੰ ਛੱਡ ਦਿੱਤਾ, ਇਹਦਾ ਮਤਲਬ ਗ੍ਰੇਵੀ ਸਾਡੀ ਬਣ ਗਈ ਆ, ਪਿਆਜ਼ ਟਮਾਟਰ ਪੱਕ ਗਿਆ। ਤਾਂ ਆਪਾਂ ਦਹੀਂ ਵਾਲਾ ਜਿਹੜਾ ਮਸਾਲਾ ਹੈ ਉਹ ਐਡ ਕਰ ਦਿਆਂਗੇ। ਦਹੀਂ ਦੇ ਨਾਲ ਸਾਰੇ ਮਸਾਲੇ ਵੀ ਇੱਥੇ ਗ੍ਰੇਵੀ ਦੇ ਵਿੱਚ ਪੱਕ ਜਾਣਗੇ। ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਓਗੇ ਨਾ, ਤੁਹਾਡੀ ਗ੍ਰੇਵੀ ਬਹੁਤ ਡਿਲੀਸ਼ੀਅਸ ਬਣੇਗੀ ਤੇ ਆਲੂ ਦੀ ਸਬਜ਼ੀ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗੇਗੀ। ਜਦੋਂ ਆਪਾਂ ਦਹੀਂ ਵਾਲੇ ਮਸਾਲਿਆਂ ਵਾਲਾ ਦਹੀਂ ਜਿਹੜਾ ਇਹਦੇ ਵਿੱਚ ਐਡ ਕਰਦੇ ਹਾਂ, ਤਾਂ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ। ਦੋ ਬੋਇਲ ਆਉਣ ਦੇ ਬਾਅਦ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣਾ। ਮੈਂ 1 ਚਮਚ ਦੇ ਕਰੀਬ ਇੱਥੇ ਨਮਕ ਐਡ ਕੀਤਾ ਵਾ। ਹੁਣ ਆਪਾਂ ਇਸ ਗ੍ਰੇਵੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਜਦੋਂ ਤੱਕ ਆਇਲ ਰਿਲੀਜ਼ ਨਹੀਂ ਹੋ ਜਾਂਦਾ ਜਾਂ ਫਿਰ ਇਹ ਕੜਾਈ ਨੂੰ ਨਹੀਂ ਛੱਡ ਦਿੰਦੀਗੀ। ਤੇ ਤਕਰੀਬਨ 5 ਤੋਂ 7 ਮਿੰਟ ਲੱਗਦੇ ਆ ਇਸ ਗ੍ਰੇਵੀ ਨੂੰ ਬਣਨ ਦੇ ਵਿੱਚ। ਤੇ ਗ੍ਰੇਵੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਟੋਟਲ ਜੇਕਰ ਹੁਣ ਤੋਂ ਲੈ ਕੇ, ਪਿਆਜ਼ ਤੋਂ ਲੈ ਕੇ ਹੁਣ ਤੱਕ ਦਾ ਟਾਈਮ ਨੋਟ ਕੀਤਾ ਜਾਵੇ ਤਾਂ ਤਕਰੀਬਨ 15 ਕੁ ਮਿੰਟ ਲੱਗੇ ਆ ਇਸ ਨੂੰ। ਫਿਰ ਆਪਾਂ ਇਸ ਦੇ ਵਿੱਚ ਆਲੂ ਜਿਹੜੇ ਆ ਇਹ ਐਡ ਕਰ ਦਿਆਂਗੇ। ਆਲੂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਆਲੂ ਦੀ ਪਰਤ ਕਿੰਨੀ ਵਧੀਆ ਲੱਗਦੀ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿੱਤਾ। ਜਿੰਨੀ ਕੁ ਗ੍ਰੇਵੀ ਤੁਹਾਨੂੰ ਚਾਹੀਦੀ ਓਨਾ ਕੁ ਪਾਣੀ ਐਡ ਕਰੋ। ਫਿਰ ਇਹਨੂੰ 10 ਮਿੰਟ ਲਈ ਪਕਾ ਲਓ ਲੋ ਫਲੇਮ ਦੇ ਉੱਪਰ, ਤੇ ਜਾਂ ਫਿਰ ਜਦੋਂ ਤੱਕ ਕਿ ਇਸ ਦੇ ਵਿੱਚੋਂ ਜਿਹੜਾ ਆਇਲ ਆ ਉਹ ਰਿਲੀਜ਼ ਹੋਣਾ ਸ਼ੁਰੂ ਨਹੀਂ ਹੋ ਜਾਂਦਾ ਗਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਜਿੰਨੀ ਕੁ ਗ੍ਰੇਵੀ ਤੁਹਾਨੂੰ ਚਾਹੀਦੀ ਆ ਉਨੀ ਕੁ ਤੁਸੀਂ ਰੱਖ ਸਕਦੇ ਹੋ। ਬਹੁਤ ਹੀ ਡਿਲੀਸ਼ੀਅਸ ਆਲੂ ਦੀ ਇਹ ਸਬਜ਼ੀ ਬਣ ਕੇ ਰੈਡੀ ਹੋਈ ਆ। ਇਸ ਸਟੇਜ ਦੇ ਉੱਪਰ ਤੁਸੀਂ ਚੈੱਕ ਕਰ ਲੈਣਾ ਮਸਾਲਿਆਂ ਨੂੰ ਕਿ ਨੂਣ ਮਿਰਚ ਘੱਟ ਤੇ ਨਹੀਂ। ਜੇਕਰ ਤੁਹਾਨੂੰ ਘੱਟ ਲੱਗੇ ਤਾਂ ਇੱਥੇ ਹੀ ਤੁਸੀਂ ਐਡ ਕਰ ਦੇਣਾ। ਖੜੇ ਮਸਾਲਿਆਂ ਦੇ ਵਿੱਚ ਸਿਰਫ ਸਾਡੇ ਕੋਲ ਤੇਜ ਪੱਤਾ ਹੀ ਸੀਗਾ, ਬਾਕੀ ਸਾਰੇ ਮਸਾਲੇ ਅਸੀਂ ਮਿਕਸ ਕਰ ਦਿੱਤੇ ਆ, ਉਹਨਾਂ ਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਤੇਜ ਪੱਤਾ ਅਸੀਂ ਬਾਹਰ ਕੱਢ ਦਿਆਂਗੇ। ਇਸ ਸਟੇਜ ਤੇ ਹੀ ਆਪਾਂ ਹਰਾ ਧਨੀਆ ਪਾ ਦਿੱਤਾ ਵਾ। ਕਸੂਰੀ ਮੇਥੀ ਜੇਕਰ ਤੁਹਾਡੇ ਕੋਲੇ ਹੋਵੇ ਤਾਂ ਇੱਥੇ ਵੀ ਤੁਸੀਂ ਐਡ ਕਰ ਸਕਦੇ ਹੋ।
ਫਿਰ ਆਪਾਂ ਇਹਨੂੰ ਕਵਰ ਕਰਕੇ ਰੱਖ ਦਿਆਂਗੇ ਥੋੜੇ ਟਾਈਮ ਲਈ, ਕਿਉਂਕਿ ਸਾਰੇ ਮਸਾਲਿਆਂ ਦਾ ਫਲੇਵਰ ਜਿਵੇਂ ਜਿਵੇਂ ਸਬਜ਼ੀ ਜਿਹੜੀ ਆ ਉਹ ਠੰਡੀ ਹੁੰਦੀ ਜਾਂਦੀ ਆ, ਮਸਾਲਿਆਂ ਦਾ ਫਲੇਵਰ ਹੋਰ ਵੀ ਜ਼ਿਆਦਾ ਨਿਖਰ ਕੇ ਆਉਂਦਾ ਜਾਂਦਾ ਹੈ। ਤੇ ਇਹ ਵੀ ਹੁੰਦਾ ਹੈ ਕਿ ਜਦੋਂ ਸਬਜ਼ੀ ਪਈ ਰਹਿੰਦੀ ਹੈ ਤਾਂ ਇਹ ਆਪਣਾ ਆਇਲ ਵੀ ਰਿਲੀਜ਼ ਕਰ ਦਿੰਦੀ ਹੈ। ਥੋੜੀ ਦੇਰ ਤੱਕ ਇਹ ਗਰਮ ਹੁੰਦੀ ਹੈ ਤਾਂ ਉਹ ਆਪਣੀ ਹੀਟ ਦੇ ਨਾਲ ਹੀ ਥੋੜੀ ਪੱਕਦੀ ਰਹਿੰਦੀ ਹੈ। ਆਲੂ ਵੀ ਸਾਡੇ ਬਿਲਕੁਲ ਬਣ ਗਏ ਆ, ਸਬਜ਼ੀ ਸਾਡੀ ਬਿਲਕੁਲ ਟਿਫਨ ਦੇ ਵਿੱਚ ਪੈਕ ਹੋਣ ਦੇ ਲਈ ਰੈਡੀ ਆ। ਇਹ ਗ੍ਰੇਵੀ ਹਜੇ ਸ਼ਾਇਦ ਤੁਹਾਨੂੰ ਪਤਲੀ ਲੱਗ ਰਹੀ ਹੋਏਗੀ, ਪਰ ਕਿਉਂਕਿ ਸਬਜ਼ੀ ਗਰਮ ਆ ਇਸ ਕਰਕੇ ਲੱਗ ਰਿਹਾ ਵਾ। ਜਿਵੇਂ ਜਿਵੇਂ ਸਬਜ਼ੀ ਠੰਡੀ ਹੁੰਦੀ ਜਾਏਗੀ, ਗ੍ਰੇਵੀ ਗਾੜੀ ਹੁੰਦੀ ਜਾਏਗੀ। ਤਾਂ ਇਹਨੂੰ ਆਪਾਂ ਟਿਫਨ ਦੇ ਵਿੱਚ ਪੈਕ ਕਰ ਲੈਂਦੇ ਆ, ਕਿਉਂਕਿ ਇਹ ਲੰਚ ਟਾਈਮ ਦੇ ਵਿੱਚ ਖਾਧੀ ਜਾਏਗੀ ਸਬਜ਼ੀ, ਇਸ ਕਰਕੇ ਉਦੋਂ ਤੱਕ ਗ੍ਰੇਵੀ ਹੋਰ ਜ਼ਿਆਦਾ ਗਾੜੀ ਹੁੰਦੀ ਜਾਏਗੀ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਕਿ 2 ਘੰਟੇ ਦੇ ਬਾਅਦ ਸਬਜ਼ੀ ਦੀ ਗ੍ਰੇਵੀ ਜਿਹੜੀ ਆ ਉਹ ਕਿੰਨੀ ਗਾੜੀ ਹੋ ਗਈ ਆ ਤੇ ਸਬਜ਼ੀ ਦੀ ਜਿਹੜੀ ਲੁੱਕ ਆ ਹੋਰ ਵੀ ਜ਼ਿਆਦਾ ਡਿਲੀਸ਼ੀਅਸ ਬਣ ਗਈ ਆ। ਜਦੋਂ ਤੁਸੀਂ ਦਮ ਆਲੂ ਦੀ ਰੈਸਪੀ ਬਣਾਓਗੇ ਨਾ, ਤਾਂ ਬਾਰ-ਬਾਰ ਇਸ ਸਬਜ਼ੀ ਨੂੰ ਬਣਾਉਣਾ ਪਸੰਦ ਕਰੋਗੇ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਪੂਰੀ ਨਾਲ, ਕਿਸੇ ਤਰ੍ਹਾਂ ਵੀ ਇੰਜੋਏ ਕਰ ਸਕਦੇ ਹੋ। ਤੇ ਠੰਡੀ ਹੋਣ ਦੇ ਬਾਅਦ ਇਹ ਹੋਰ ਵੀ ਜ਼ਿਆਦਾ ਡਿਲੀਸ਼ੀਅਸ ਹੋ ਗਈ ਆ। ਦੇਖ ਸਕਦੇ ਹੋ ਕਿੰਨੀ ਗਾੜੀ ਹੋ ਗਈ ਹੈ ਗ੍ਰੇਵੀ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.